ਚਲੋ ਆ ਜਾਓ, ਆ ਜਾਓ, ਆ ਜਾ ਯਾਰ। ਚਲੋ ਜੀ। ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਜੀ ਐਕਸੀਅਨ ਜਿਹੜਾ ਕੱਲ ਸਾਡੇ ਨਾਲ ਬਦਤਮੀਜ਼ੀ ਨਾਲ ਬੋਲਿਆ ਸੀ, ਉਸ ਐਕਸੀਅਨ ਦਾ ਅੱਜ ਅਸੀਂ ਘਿਰਾਓ ਕਰਨ ਆਏ ਹਾਂ। ਤੇ ਆਪ ਜੀ ਸਾਰੇ ਆਹ ਦੇਖ ਸਕਦੇ ਹੋ ਕਿ 10:30 ਵਜੇ ਦਾ ਟਾਈਮ ਹੋ ਗਿਆ, ਹੱਲੇ ਤੱਕ ਐਕਸੀਅਨ ਆਪਣੇ ਕਮਰੇ ਦੇ ਵਿੱਚ ਮੌਜੂਦ ਨਹੀਂ ਹੈਗਾ। ਔਰ ਇਸ ਐਕਸੀਅਨ ਨੇ ਕੱਲ ਜਿਹੜੀ ਬਦਤਮੀਜ਼ੀ ਕੀਤੀ ਆ, ਤੁਹਾਨੂੰ ਸਾਰਿਆਂ ਨੂੰ ਅਸੀਂ ਵੀਡੀਓ ਅਸੀਂ ਆਲਰੇਡੀ ਦੱਸ ਚੁੱਕੇ ਆ। ਆ ਮੇਰੇ ਵੀਰ ਬੈਠੇ ਆ ਬਾਹਰ, ਆ ਵੀਰਾਂ ਨੂੰ ਪੁੱਛ ਲੈਣੇ ਹੈਗੇ ਆ। ਵੀਰ, ਕਿੱਥੇ ਐਕਸੀਅਨ ਸਾਹਿਬ?
ਸੀਐਮ ਸਾਹਿਬ ਨੇ ਆਣਾ।
ਸੀਐਮ ਸਾਹਿਬ ਤੇ ਲਿਆਏ ਨਹੀਂ, ਇਹਦੀ ਸੀਐਮ ਦੀ ਕੋਈ ਸਪੈਸ਼ਲ ਡਿਊਟੀ ਲੱਗੀ ਆ? ਇਹ ਸੀਐਮ ਸਾਹਿਬ ਆਏ ਨਹੀਂ, ਇਹਦੀ ਸੀਐਮ ਦੀ ਕੋਈ ਸਪੈਸ਼ਲ ਡਿਊਟੀ ਲੱਗੀ ਆ?
ਨਾਰੇ ਲਾਓ।
ਪਵਨ ਚੌਧਰੀ ਜਿੰਦਾਬਾਦ! ਪਵਨ ਚੌਧਰੀ!
ਕਾਰਪੋਰੇਸ਼ਨ ਅਰੇ ਐਕਸੀਅਨ ਦੇ ਖਿਲਾਫ ਲਾਓ, ਐਕਸੀਅਨ ਦੇ ਖਿਲਾਫ। ਹਾਏ!
ਹਾਏ ਹਾਏ! ਐਕਸੀਅਨ ਹਾਏ ਹਾਏ! ਹਾਏ ਹਾਏ! ਐਕਸੀਅਨ ਹਾਏ ਹਾਏ!
ਸਵਰਾਜ ਪਾਲ ਇੰਦਰ ਸਿੰਘ ਹਾਏ ਹਾਏ! ਹਾਏ ਹਾਏ! ਐਕਸੀਅਨ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਕਸੀਅਨ ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਰਕਾਰ ਦਾ ਚਮਚਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਦਾ ਚਮਚਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਦਾ ਕਮਾਊ ਪੁੱਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਦਾ ਕਮਾਊ ਪੁੱਤ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਕਸੀਅਨ ਕਾਰਪੋਰੇਸ਼ਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਆਓ ਜੀ, ਅੰਦਰ ਆ ਕੇ ਵੇਖੋ, ਆਹ ਵੇਖੋ ਐਕਸੀਅਨ ਦਾ ਹਾਲ। ਇਹ ਐਕਸੀਅਨ, ਅੱਛਾ ਦੇਖੋ ਜੀ, ਇਹ ਜਿਹੜਾ ਐਕਸੀਅਨ ਹੈ, ਇਹ ਐਕਸੀਅਨ ਸਾਰਾ ਸਾਰਾ ਦਿਨ, ਇਹ ਐਕਸੀਅਨ ਸਾਰਾ ਸਾਰਾ ਦਿਨ ਇੱਥੇ ਨਹੀਂ ਵੜਦਾ ਹੈਗਾ। ਔਰ ਨਾ ਇਹ ਆਪਣੀ ਡਿਊਟੀ ਜੁਆਇਨ ਕਰਦਾ, ਨਾ ਇੱਥੇ ਬਹਿੰਦਾ, ਨਾ ਕੋਈ ਕੰਮ ਕਰਦਾ। ਜੇ ਇਹਨੂੰ ਫੋਨ ਕਰਕੇ ਪੁੱਛ ਲਓ ਤੇ ਇਹ ਅੱਗੋਂ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਆ, ਮੈਨੂੰ ਬਹੁਤ ਜ਼ਿਆਦਾ ਕੰਮ ਹੈਗਾ। ਮੈਨੂੰ ਇਹ ਸਾਰੀ ਸਾਡੀ ਕਾਰਪੋਰੇਸ਼ਨ ਦਾ ਭਾਰ ਇਸ ਇੱਕ ਕੁਰਸੀ ਨੇ, ਇਸ ਕੁਰਸੀ ਨੇ ਚੁੱਕਿਆ। ਆਹ ਕੁਰਸੀ ਦੀ ਫੋਟੋ ਬਣਾਓ। ਜਿਹੜਾ ਕਾਰਪੋਰੇਸ਼ਨ ਸਾਡੀ ਜਿੰਨੀ ਚੱਲ ਰਹੀ ਆ, ਉਹ ਸਿਰਫ ਇਸ ਕੁਰਸੀ ਦੇ ਸਿਰ ਦੇ ਉੱਤੇ ਚੱਲ ਰਹੀ ਆ। ਸੋ ਅਸੀਂ ਅੱਜ ਸਾਰੇ ਆਏ ਆ ਇਸ ਕੁਰਸੀ ਦੀ ਪੂਜਾ ਕਰਨ। ਅੱਜ ਅਸੀਂ ਇਸ ਕੁਰਸੀ ਦੀ ਪੂਜਾ ਕਰਾਂਗੇ ਕਿ ਐਕਸੀਅਨ ਸਾਹਿਬ ਇੱਥੇ ਬਹਿਣ ਤੇ ਐਕਸੀਅਨ ਸਾਹਿਬ ਵੇਖਣ ਕਿ ਇਸ ਕੁਰਸੀ ਦੇ ਉੱਤੇ ਜਿਹੜਾ ਵਿਰਾਜਮਾਨ ਨੇ, ਇਹ ਸਾਡੇ ਮੁੱਖ ਮੰਤਰੀ ਤੋਂ ਵੱਡੀ ਕੁਰਸੀ ਆ। ਸਾਨੂੰ ਇਹ ਪਤਾ ਨਹੀਂ ਲੱਗਾ ਅਜੇ ਤੱਕ ਕਿ ਸਾਡੇ ਮੁੱਖ ਮੰਤਰੀ ਤੋਂ ਵੱਡੀ ਕੁਰਸੀ ਆ। ਇਹ ਤਾਂ ਜੀ, ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ।
ਨਹੀਂ, ਇੱਕ ਮਿੰਟ,
ਸਭ ਤੋਂ ਪਹਿਲਾਂ ਜੀ ਸਾਰੀ ਮੀਡੀਆ ਦੇਖੇ, ਇਹ ਇੱਕ ਮਿੰਟ ਜੀ, ਇਹ ਇੱਕ ਸੜਿਆ ਹੋਇਆ ਹਾਲ ਹੈ, ਸੜਿਆ ਹੋਇਆ ਹਾਲ, ਸੜਿਆ ਹੋਇਆ ਹਾਲ ਤਾਂ ਪਾਇਆ ਕਿ ਸਾਡੇ ਐਕਸੀਅਨ ਸਾਹਿਬ ਸੜੇ ਹੋਏ ਨੇ। ਸੋ ਆਹ ਸੜੇ ਹੋਏ ਐਕਸੀਅਨ ਸਾਹਿਬ ਨੂੰ ਆਪਾਂ ਹਾਰ ਪਾਤਾ ਜੀ।
ਤਾੜੀਆਂ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ
ਪਵਨ ਚੌਧਰੀ ਜਿੰਦਾਬਾਦ। ਇੰਦਰ ਚੌਧਰੀ
ਜਿੰਦਾਬਾਦ।
ਉਸ ਤੋਂ ਬਾਅਦ
ਨੀਰੂ ਚੌਧਰੀ ਜਿੰਦਾਬਾਦ। ਨੀਰੂ ਚੌਧਰੀ ਜਿੰਦਾਬਾਦ।
ਉਸ ਤੋਂ ਬਾਅਦ ਇੱਕ ਆਪਾਂ ਤਾਜ਼ਾ ਫੁੱਲਾਂ ਦਾ ਹਾਰ ਪਾਵਾਂਗੇ ਤਾਂ ਕਿ ਇਹਨਾਂ ਨੂੰ ਫਿਰ ਅਕਲ ਆਵੇ, ਕਿਉਂਕਿ ਅਕਲ ਤੇ ਇਹਨਾਂ ਨੂੰ ਹੈ ਕੋਈ ਨਹੀਂ ਤੁੱਕੀ ਦੀ। ਸੋ ਘੱਟੋ ਘੱਟ ਇਹਨਾਂ ਨੂੰ ਅਕਲ ਆਵੇ, ਇਹਨਾਂ ਦੀਆਂ ਕੁਰਸੀ ਦੇ ਹਾਰ ਪਾਵਾਂਗੇ। ਆਓ ਜੀ, ਭਾਈ ਪਾਓ ਜੀ, ਇਹਨਾਂ ਨੂੰ ਥੋੜੀ ਬਹੁਤੀ ਅਕਲ ਆਵੇ।
ਆਹ ਵੇਖੋ, ਲਾ ਦੋ ਯਾਰ।
ਠੀਕ ਹੈ ਜੀ।
ਆ ਭਾਬੀ ਜੀ ਨੂੰ।
ਹਾਂਜੀ।
ਨੀਰੂ ਚੌਧਰੀ ਜਿੰਦਾਬਾਦ। ਨੀਰੂ ਚੌਧਰੀ ਜਿੰਦਾਬਾਦ। ਪਵਨ ਚੌਧਰੀ ਜਿੰਦਾਬਾਦ। ਪਵਨ ਚੌਧਰੀ ਜਿੰਦਾਬਾਦ।
ਏਦਾਂ ਜੀ, ਇਹ ਉਹ ਕੁਰਸੀ ਅਫਸਰ ਦੀ ਜਿਹੜੀ ਕੁਰਸੀ ਹਮੇਸ਼ਾ ਹੀ ਖਾਲੀ ਰਹਿੰਦੀ ਆ। ਅੱਜ ਅਸੀਂ ਸਾਰੇ ਅੱਗੇ ਆਓ ਰਾਹੁਲ ਜੀ, ਅੱਗੇ ਆਓ ਰਾਹੁਲ ਜੀ, ਪ੍ਰਧਾਨ ਜੀ, ਪ੍ਰਧਾਨ ਜੀ ਅੱਗੇ ਆਓ। ਆ ਯੂਥ ਵਾਲੇ ਮੈਂਬਰ ਮੇਰੇ ਭਰਾ ਅੱਗੇ ਆ ਜਾਓ ਸਾਰੇ। ਯੂਥ ਵਾਲੇ ਮੈਂਬਰ ਅੱਗੇ ਆ ਜਾਓ। ਰਾਹੁਲ ਜੀ ਫੜੋ ਜੀ। ਇਹ ਏਦਾਂ ਜੀ, ਇਸ ਕੁਰਸੀ ਦੀ ਆਪਾਂ ਧੂਪ ਬੱਤੀ ਤਾਂ ਕਰਨ ਲੱਗੇ ਆ ਤੇ ਉਹ ਹੁੰਦਾ ਹੈ ਨਾ ਜੀ, ਆਪਾਂ ਆਪਣੇ ਪੂਜਾ ਕਰਦੇ ਆ ਕਿ ਸਾਨੂੰ ਕੁਝ ਸਮਰਿੱਧੀ ਮਿਲੇ, ਕੁਝ ਮਿਲੇ।
ਆ ਵੀ ਪੱਖਾ ਬੰਦ ਕਰ ਦਿਓ। ਇਹਦੇ ਥੱਲੇ ਕਰਕੇ ਲਾਓ, ਥੱਲੇ ਕਰਕੇ।
ਤਾਂ ਲੱਗੇ ਹੈਲੋ। ਕਿ ਘੱਟੋ ਘੱਟ ਇਹਨਾਂ ਨੂੰ ਸੁੱਧੀ ਆਵੇ, ਇਹਨਾਂ ਨੂੰ ਇਹ ਪਤਾ ਲੱਗੇ ਕਿ ਜਨਤਾ ਨਾਂ ਦੀ ਵੀ ਕੋਈ ਚੀਜ਼ ਆ, ਇਹ ਜਨਤਾ ਦੇ ਨੁਮਾਇੰਦੇ ਆ। ਸੋ ਇਹਨਾਂ ਦੀ ਕੁਰਸੀ ਦੀ ਪੂਜਾ ਕਰਾਂਗੇ ਆ, ਸ਼ਾਇਦ ਉਹ ਵਾਹਿਗੁਰੂ ਪਰਮਾਤਮਾ ਇਹਨਾਂ ਨੂੰ ਥੋੜੀ ਅਕਲ ਦੇ ਦੇ। ਅਕਲ ਹੈ ਨਹੀਂ ਵੈਸੇ ਇਹਨਾਂ ਨੂੰ। ਆ ਮੈਂ ਮੈਡਮ ਜੀ।
ਚੌਧਰੀ ਜਿੰਦਾਬਾਦ। ਪਵਨ ਚੌਧਰੀ ਜਿੰਦਾਬਾਦ।
ਡਿਸਮਿਸ ਕਰੋ।
ਅੱਗੇ ਆਓ ਜੀ।
ਕਾਰਪੋਰੇਸ਼ਨ ਆਪਣਾ ਹੀ ਰਾਜ ਚਲਾਉਣ ਦੀ, ਗੁੰਡਾ ਰਾਜ।
ਰਾਹੁਲ ਜੀ ਅੱਗੇ ਆਓ, ਅੱਗੇ। ਰਾਹੁਲ ਜੀ ਅੱਗੇ ਆਓ ਜੀ।
ਚਲੋ ਪ੍ਰਧਾਨ।
ਰਾਹੁਲ ਜੀ, ਦੱਸੋ ਕਿ ਸਵੇਰੇ ਮਤਲਬ ਹਾਜ਼ਰੀ ਲਾ ਕੇ ਨਿਕਲ ਜਾਂਦਾ, ਸ਼ਾਮੀ 4 ਵਜੇ ਆਉਂਦਾ।
ਆਏ ਨਹੀਂ, ਹਾਜ਼ਰੀ ਲਾਉਣੀ। ਇਹ 'ਚ ਪਾ ਲਓ ਭਾਈ, ਇਹ 'ਚ।
ਆਹ ਇਹਨਾਂ ਦੀ ਆਹ ਰਜਿਸਟਰ, ਇਹਦੀ ਫੋਟੋ ਖਿੱਚ ਲਓ, ਹਾਜ਼ਰੀ ਰਜਿਸਟਰ ਦੀ।
ਬੜੀਆਂ ਚੌਧਰੀ ਸਾਹਿਬ।
ਹਾਲੀ ਤੱਕ ਇਹ
ਚੌਧਰੀ ਸਾਹਿਬ, ਬੜੀਆਂ।
ਬਹੁਤ ਹੈ ਭਾਜੀ।
ਕੋਈ ਨਹੀਂ, ਤੁਹਾਡੇ ਨਾਲ ਹੀ ਆਣਾ।
ਆਓ ਜੀ, ਇਹਨਾਂ ਆ ਵੇਖੋ ਜੀ, ਆ ਆਪਾਂ ਐਕਸੀਅਨ ਸਾਹਿਬ ਦੀ ਕੁਰਸੀ ਦੀ ਪੂਜਾ ਕਰਦੇ ਪਏ ਆ।
ਤੁਹਾਡੇ ਨਾਲ ਹੀ ਆ ਗਏ।
ਸ਼ਾਇਦ ਬਾਬੇ ਇਹਨਾਂ ਨੂੰ ਥੋੜੀ ਜਿਹੀ ਅਕਲ ਦੇਵੇ। ਅਕਲ ਇਹਨਾਂ ਨੂੰ ਤੁੱਕੀ ਦੀ ਨਹੀਂ, ਨਾ ਇਹਨਾਂ ਨੂੰ ਬੋਲਣ ਦੀ ਅਕਲ ਹੈ, ਨਾ ਇਹਨਾਂ ਨੂੰ ਇਹ ਪਤਾ ਕਿ ਕੌਂਸਲਰ ਨਾਲ ਕਿਸ ਲਹਿਜੇ ਨਾਲ ਗੱਲ ਕਰਨੀ ਆ। ਮੈਂ ਸਮੂਹ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਸਾਨੂੰ 20-20 ਹਜ਼ਾਰ ਜਨਤਾ ਨੇ ਚੁਣ ਕੇ ਭੇਜਿਆ ਕਿ ਤਾਂ ਕਿ ਅਸੀਂ ਉਹਨਾਂ ਦੇ ਕੰਮ ਕਰੀਏ। ਔਰ ਏਦਾਂ ਦੇ ਅਫਸਰ ਸਾਨੂੰ ਆਪਣੇ ਦਫ਼ਤਰ ਜਾ ਕੇ ਕਹਿੰਦੇ ਆ, ਆਪਣੇ ਪੀਅਨ ਨੂੰ ਬੈਲ ਮਾਰ ਕੇ, ਆਪਣੇ ਡਰਾਈਵਰ ਨੂੰ ਬੁਲਾ ਕੇ ਕਿ ਇਹਨੂੰ ਚੁੱਕ ਕੇ ਤੇ ਬਾਹਰ ਕੱਢ ਦੇ। ਇਹ ਇਹਨਾਂ ਦਾ ਬੋਲਾ ਚਾਲਾ। ਸੋ ਇਹਦੀ ਪੂਜਾ ਕਰਦੇ ਆ, ਸ਼ਾਇਦ ਇਹਨਾਂ ਨੂੰ ਮਾਸਾ ਮੋਟੀ ਅਕਲ ਆਵੇ। ਜੇ ਵਾਹਿਗੁਰੂ ਇਹਨਾਂ ਨੂੰ ਅਕਲ ਦਊਗਾ ਤੇ ਸ਼ਾਇਦ ਇਹ ਕਿਤੇ ਜਨਤਾ ਦੀ ਸੁਣਨ। ਵੈਸੇ ਜੋ ਹਾਂਜੀ।
ਸੋਮਵਾਰ ਫੇਰ ਹੋਣਾ। ਸੋਮਵਾਰ
ਜੇ ਇਹਨਾਂ ਨੂੰ ਕਾਉਂਸਲਰ
ਪਵਨ ਜੀ, ਜੋ
ਸਾਰੇ ਕਾਉਂਸਲਰ ਹੁਣ ਇਕੱਠੇ ਹੋਏ ਹੋਏ ਹੈ। ਉਹ ਫਿਰ
ਕੰਪਲੇਂਟ ਕੀਤੀ ਹੈ ਤੁਸੀਂ?
ਸਰ, ਇਦਾਂ ਕਿ ਜਦੋਂ ਸਰ, ਇਦਾਂ ਕਿ ਜਦੋਂ ਕੱਲ ਇਹਨੇ ਬਦਤਮੀਜ਼ੀ ਨਾਲ ਮੈਨੂੰ ਬੋਲਿਆ, ਇਹਨੇ ਆਪਣੇ ਆਪਣੇ ਪੀਐਨ ਨੂੰ ਬੁਲਾਇਆ, ਪੀਐਨ ਨੂੰ ਬੁਲਾ ਕੇ ਕਹਿੰਦਾ ਇਹਨੂੰ ਬਾਹਰ ਕੱਢ।
ਹੁਣ ਅਸੀਂ ਕਮਿਸ਼ਨਰ ਸਾਹਿਬ ਕੋਲ ਚੱਲੇ ਹਾਂ।
ਪੀਐਨ ਬਾਹਰ ਹੀ ਬੈਠਾ, ਤੁਹਾਨੂੰ ਦੱਸ ਦੂੰਗਾ। ਮੈਂ ਪੀਐਨ ਨੂੰ ਕਿਹਾ ਵੀ ਮੈਂ ਕਾਉਂਸਲਰ ਹਾਂ, ਹੱਥ ਲਾਉਣ ਤੋਂ ਪਹਿਲਾਂ ਮੈਨੂੰ ਸੋਚ ਲਈ। ਪੀਐਨ ਵਿਚਾਰਾ ਸ਼ਰੀਫ ਬੰਦਾ ਸੀ, ਬਾਹਰ ਚਲਾ ਗਿਆ। ਇਹਨੇ ਵੇਖਿਆ ਕਿ ਮੇਰੀ ਸੁਣਵਾਈ ਨਹੀਂ ਹੋਈ, ਇਹਨੇ ਸਪੈਸ਼ਲ ਫੋਨ ਕਰਕੇ ਆਪਣੇ ਡਰਾਈਵਰ ਨੂੰ ਥੱਲੇ ਬੁਲਾਇਆ। ਡਰਾਈਵਰ ਨੂੰ ਜਦੋਂ ਆਇਆ, ਡਰਾਈਵਰ ਨੇ ਆ ਕੇ ਮੈਨੂੰ ਸ਼ੋਲਡਰ ਤੋਂ ਫੜਿਆ। ਮੈਂ ਉਹਨੂੰ ਕਿਹਾ ਵੀ ਮੈਂ ਕਾਉਂਸਲਰ ਹਾਂ, ਤੂੰ ਹੱਥ ਲਾਉਣ ਤੋਂ ਪਹਿਲਾਂ ਸੋਚ ਲਈ। ਉਹਨੇ ਹੱਥ ਆਪਣਾ ਪਿੱਛੇ ਕਰ ਲਿਆ, ਉਹ ਚਲ ਗਿਆ। ਮੈਂ ਕਿਹਾ ਵੀ ਇਹ ਤੇ ਚਲੇ ਗਏ, ਹੁਣ ਤੂੰ ਮੈਨੂੰ ਬਾਹਰ ਕਰਦਾ। ਅੱਗੋਂ ਇਹ ਕਹਿੰਦਾ ਮੈਂ ਕਮਿਸ਼ਨਰ ਨੂੰ ਮਹੀਨਾ ਭਰਦਾ, ਕਮਿਸ਼ਨਰ ਮੇਰਾ ਕੀ ਲਾ ਲੂ? ਕਹਿੰਦਾ ਮੈਂ ਕਈ ਵੇਖੇ ਕਮਿਸ਼ਨਰ, ਕਹਿੰਦਾ ਮੈਂ ਕਈ ਕਈ ਮੰਤਰੀਆਂ ਥੱਲੇ ਕੰਮ ਕੀਤਾ, ਤੂੰ ਹੀ ਕੀ ਚੀਜ਼ ਹੈ? ਕਹਿੰਦਾ ਮੈਂ ਦਫ਼ਤਰ ਆਣਾ ਹੀ ਨਹੀਂ ਤੇ ਜਾਓ ਜਾ ਕੇ।
ਕੌਣ ਕਹਿੰਦਾ? ਕੀ ਨਾਮ ਹੈ ਇਹਦਾ?
ਇਹਦਾ ਨਾਮ ਜੀ ਸਵਰਾਜ ਇੰਦਰ ਵਾਲੀਆ। ਇਹ ਅਵਲ ਦਰਜੇ ਦਾ ਕਰਪਟ ਬੰਦਾ ਹੈ ਜੀ। ਇਹਨੇ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਪੀਏ ਕੋਲੋਂ ਹਾਜ਼ਰੀਆਂ ਲਾਉਣ ਦੀ ਇਵਜ਼ 5000 ਰੁਪਇਆ ਵੀ ਲਿਆ ਸੀ। ਫਿਰ
ਸ਼ੇਮ, ਸ਼ੇਮ, ਸ਼ੇਮ।
ਮੁਰਦਾਬਾਦ! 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 ਇੰਦਰਪਾਲ ਸਿੰਘ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪਵਨ ਚੌਧਰੀ ਪਵਨ ਚੌਧਰੀ
ਜਿੰਦਾਬਾਦ! ਜਿੰਦਾਬਾਦ!
ਨੀਰਜ ਚੌਧਰੀ ਜਿੰਦਾਬਾਦ! ਨੀਰਜ ਚੌਧਰੀ ਜਿੰਦਾਬਾਦ! ਸੁਰਿੰਦਰ ਚੌਧਰੀ ਜਿੰਦਾਬਾਦ!
ਚਲੋ ਕਮਿਸ਼ਨਰ ਜੀ ਚੱਲੀਏ।
ਜੇ ਇਹਨਾਂ ਦਾ ਕਾਉਂਸਲਰ ਨਾਲ ਇਦਾਂ ਦਾ ਬੋਲਣ ਦਾ ਸਲੀਕਾ ਹੈ ਤੇ ਤੁਸੀਂ ਦੱਸੋ, ਇਹਨਾਂ ਨੂੰ ਆਮ ਜਨਤਾ ਕੋਈ ਪਹੁੰਚ ਕਰ ਸਕਦੀ ਹੈ? ਕਾਉਂਸਲਰ ਨੂੰ ਤੂੰ ਤੂੰ ਕਹਿ ਕੇ ਬੁਲਾਉਂਦੇ ਨੇ, ਤੂੰ ਤੂੰ ਕਹਿ ਕੇ ਆਪਣੇ ਦਫ਼ਤਰ। ਇਹਨਾਂ ਨੂੰ ਡਿਸਮਿਸ ਕੀਤਾ ਜਾਵੇ।
ਲਓ ਜੀ, ਅੰਦਰ ਅੰਦਰ ਭਾਜੀ, ਲਓ ਜੀ।
ਆਓ ਕਮਿਸ਼ਨਰ।
ਆਹ ਵੇਖੋ।
ਆ ਵੇਖੋ ਜੀ ਹਾਜ਼ਰੀਆਂ ਇਹਨਾਂ ਦੀਆਂ, ਆਹ ਲਾਉਂਦੇ ਪੇਪਰ ਫੜੇ ਪਏ ਜੇ।
ਆਹ ਵੇਖੋ ਇਹਨਾਂ ਦੀ ਹਾਜ਼ਰੀ।
ਹਾਜ਼ਰੀਆਂ ਬੁੱਕ ਵੇਖੋ ਇਹਨਾਂ ਦੀਆਂ।
ਇਹਨਾਂ ਦੇ ਪੇਪਰ ਫੜੇ ਫੜੇ ਪਏ ਨੇ। ਆ ਜੁਲਾਈ ਦੀ ਹਾਜ਼ਰੀ ਆ ਜੇ, ਠੀਕ ਹੈ ਜੀ। ਆ ਇਹਨਾਂ ਦੇ ਰਜਿਸਟਰ ਚੈੱਕ ਕਰੋ ਜੀ। ਆਹ ਵੇਖੋ ਜੀ, ਆਹ ਇਹਨਾਂ ਦਾ ਅਗਲਾ ਐਕਸੀਅਨ ਸਾਹਿਬ ਦਾ ਹਾਜ਼ਰੀ ਰਜਿਸਟਰ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ।
ਬਾਅਦ 'ਚ ਵੀ ਲਾਈ।
ਹਾਂਜੀ ਹਾਂਜੀ।
ਕਮਿਸ਼ਨਰ ਵਾਲਾ।
ਆਓ ਜੀ, ਆਹ ਵੇਖੋ ਜੀ, ਇਹ ਇਹਨਾਂ ਦੇ ਹਾਲਾਤ ਨੇ ਜੀ।
ਚੰਡੀਗੜ੍ਹ।
ਐਕਸੀਅਨ ਮੁਰਦਾਬਾਦ!
ਮੁਰਦਾਬਾਦ!
ਸਸਪੈਂਡ ਕਰੋ, ਸਸਪੈਂਡ ਕਰੋ! ਸਸਪੈਂਡ ਕਰੋ, ਸਸਪੈਂਡ ਕਰੋ!
ਵਾਲੀਆ ਚੋਰ ਨੂੰ ਸਸਪੈਂਡ ਕਰੋ!
ਸਸਪੈਂਡ ਕਰੋ, ਸਸਪੈਂਡ ਕਰੋ!
ਵਾਲੀਆ ਚੋਰ ਨੂੰ ਸਸਪੈਂਡ ਕਰੋ!
ਸਸਪੈਂਡ ਕਰੋ, ਸਸਪੈਂਡ ਕਰੋ!
ਵਾਲੀਆ ਚੋਰ ਨੂੰ ਸਸਪੈਂਡ ਕਰੋ!
ਸਸਪੈਂਡ ਕਰੋ, ਸਸਪੈਂਡ ਕਰੋ!
ਮੁਰਦਾਬਾਦ, ਮੁਰਦਾਬਾਦ! ਐਕਸੀਅਨ
ਇੰਦਰਪਾਲ ਸਿੰਘ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਡੀਸ਼ਨਲ ਕਮਿਸ਼ਨਰ ਸਾਹਿਬ ਹੈਗੇ ਆ। 201 ਐਡੀਸ਼ਨਲ ਹੈਗੇ ਆ, ਹੈਗੇ ਆ ਐਡੀਸ਼ਨਲ ਸਾਹਿਬ।
ਬੋਲਿਆ ਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਹਾਏ ਹਾਏ ਹਾਏ! ਚੋਰਾਂ ਦੀ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਚੋਰਾਂ ਦੀ ਸਰਕਾਰ
ਹਾਏ ਹਾਏ ਹਾਏ!
ਉਹ ਐਡੀਸ਼ਨਲ ਕਮਿਸ਼ਨਰ।
ਚੋਰਾਂ ਦੀ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਚੋਰਾਂ ਦੀ ਸਰਕਾਰ ਹਾਏ ਹਾਏ! ਐਕਸੀਅਨ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਲੀ ਐਕਸੀਅਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੋਰਾਂ ਦੀ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਕੋਈ ਨਹੀਂ, ਆਉਣ ਦੋ, ਮਿਲ
ਦੋ ਤਿੰਨ ਜਣੇ ਚੱਲ ਜਾਓ ਯਾਰ।
ਇਹ ਚੌਧਰੀ ਸਾਹਿਬ।
ਬਸ ਠੀਕ ਹੈ, ਬਾਕੀ ਰਾਤ ਬਾਕੀ।
ਕੌਂਸਲਰ ਭੇਜ ਦਿਓ।
ਵਾਲੀਆ ਸਾਹਿਬ, ਤੁਸੀਂ ਆਓ। ਇੱਕ ਮਿੰਟ, ਇੱਕ ਮਿੰਟ। ਵਾਲੀਆ ਸਾਹਿਬ ਆਓ।
ਅਰੇ ਭਾਈ ਆਓ।
ਮੈਡਮ ਕਿੱਥੇ ਪਹੁੰਚੇ?
ਫੜ ਜਰਾ, ਕਰ ਜਰਾ, ਲਾਈਵ ਚੱਲਦਾ ਪਿਆ ਕੋਈ।
ਮਮਾ ਛੇਤਾ ਨਾ ਪਾ ਦੂੰ।
ਭਲਵਾਨ ਜੀ।
ਲਾਈਵ ਚੱਲਣ ਦਿਆ, ਲੈ ਜਾਓ ਅੰਦਰ। ਲਾਈਵ ਚੱਲਣ ਦਿਆ, ਲੈ ਜਾਓ।
ਆਜਾ, ਤੂੰ ਆ ਜਾ।
ਦੋ ਤਿੰਨ ਬੰਦੇ ਚੱਲ।
ਲਾਈਟ ਚੱਲ।
ਪ੍ਰਧਾਨ ਜੀ ਨੂੰ ਰਾਜੇ ਬਾਜੀ ਅੰਦਰ ਆਓ। ਸਤਿ ਸ਼੍ਰੀ ਅਕਾਲ।
ਬੇਟੇ, ਕੋਈ ਚੁੱਪ, ਆਪਣਾ ਕੰਮ ਕਰੋ। ਨਹੀਂ, ਨਹੀਂ, ਕਰੋ। ਆਓ ਤੁਸੀਂ।
ਕੋਈ
ਸਤਿ ਸ਼੍ਰੀ ਅਕਾਲ ਜੀ। ਇਸ ਤਰ੍ਹਾਂ ਜੀ, ਮੈਂ ਵਾਂ ਸੁਰਿੰਦਰ ਚੌਧਰੀ, ਐਕਸ ਕਾਉਂਸਲਰ, ਪਿਛਲੇ 30-35 ਸਾਲਾਂ ਤੋਂ ਕਾਉਂਸਲਰ ਆ ਰਿਹਾ ਲਗਾਤਾਰ, ਅੱਜ ਤੱਕ ਕਦੀ ਨਹੀਂ ਹਾਰਿਆ। ਐਤਕੀ ਮੇਰਾ ਬੇਟਾ ਹੈ, ਇਹ ਕੱਲ ਤੁਹਾਡੇ ਉਹ ਬਿਜਲੀ ਬੋਰਡ ਦੇ ਉਹ ਕੀ ਨਾਂ ਹੈ, ਸਰਦਾਰ ਇੰਦਰਪਾਲ ਕੋਲ ਆਏ, ਉਹਨੇ ਬੜਾ ਮਿਸਬਿਹੇਵ ਕੀਤਾ, ਕਹਿੰਦਾ ਕਿ ਇਹਨੂੰ ਬਾਹਰ ਕੱਢੋ, ਇਹ ਕਾਉਂਸਲਰ ਨਹੀਂ, ਇਹ ਉਹ। ਗੱਲ ਇਹ ਆ ਕਿ ਪਿਛਲੇ 35 ਸਾਲਾਂ ਤੋਂ ਮੈਂ ਅੱਜ ਤੱਕ ਕਦੀ ਕੰਪਲੇਂਟ ਨਹੀਂ ਕੀਤੀ। ਪਹਿਲਾ ਅਫਸਰ ਹੈ ਜਿਹਦੀ ਆਪਾਂ ਕੰਪਲੇਂਟ ਕਰਨ ਡਏ ਆ। ਆਏ ਸਾਂ ਆਪਾਂ ਕਮਿਸ਼ਨਰ ਸਾਹਿਬ ਨੂੰ ਮਿਲਣ, ਉਹ ਨਹੀਂ ਮਿਲੇ ਤੇ ਤੁਹਾਡੇ ਕੋਲ ਆ ਗਏ ਆ। ਤੇ ਉਸ ਤੋਂ ਬਾਅਦ ਕਮਿਸ਼ਨਰ ਤੁਸੀਂ ਹੋ, ਉਸ ਤੋਂ ਬਾਅਦ ਕਮਿਸ਼ਨਰ ਤੁਸੀਂ ਹੋ, ਇਹ ਐਸਸੀ ਐਸਟੀ, ਹਾਂਜੀ, ਤੇ ਇਹ ਸਾਡੇ ਯੂਥ ਦੇ ਪ੍ਰਧਾਨ, ਸਾਰੇ ਅਹੁਦੇਦਾਰ ਨੇ। ਤੇ ਉਹਨੇ ਕੱਲ ਬੜਾ ਮਿਸਬਿਹੇਵ ਕੀਤਾ ਜੀ। ਆਪਾਂ ਓਨਾ ਚਿਰ ਕਾਰਪੋਰੇਸ਼ਨ ਅੱਜ ਨਹੀਂ ਆਏ, ਆਪਾਂ ਉੱਥੋਂ ਹੀ ਹੋ ਕੇ ਆਏ ਆ ਤੇ ਹੁਣ ਤੁਹਾਡੇ ਕੋਲ ਆਏ ਆ ਇਹ ਅਰਜ਼ ਲੈ ਕੇ। ਜਿੰਨਾ ਚਿਰ ਇਹਨੂੰ ਉਸ ਮਹਿਕਮੇ ਤੋਂ ਕੱਢੋਗੇ ਨਹੀਂ, ਆਪਾਂ ਰੋਜ਼ ਇਸ ਤਰ੍ਹਾਂ ਹੀ ਧਰਨੇ ਦਿਆਂਗੇ। 100-200 ਬੰਦਾ ਹੈਗਾ, 100-200 ਬੰਦੇ ਨਾਲ ਲਿਆ ਕਰਾਂਗੇ। ਬੇਟੇ ਪੰਮੇ, ਤੁਸੀਂ ਇਹਦੇ ਨਾਲ ਹੋਇਆ ਜੀ।
ਏਦਾਂ ਜੀ, ਨਹੀਂ, ਏਦਾਂ ਜੀ, ਕੱਲ ਜਦੋਂ ਸਾਰੀ ਗੱਲ ਹੋਈ ਆ, ਮੈਂ ਸਾਹਿਬ ਨੂੰ ਫੋਨ ਕੀਤਾ, ਮੈਂ ਸਾਰੀ ਗੱਲ ਦੱਸੀ ਆ। ਚਲੋ, ਤੁਸੀਂ ਮੈਨੂੰ ਕੱਲ ਇਹ ਕਿਹਾ ਸੀ ਕਿ ਮੇਰਾ ਉਹ ਹੈ ਨਹੀਂ ਗਾ, ਮੇਰੇ ਅੰਡਰ ਮਹਿਕਮਾ ਨਹੀਂ ਆ, ਬਟ ਕਮਿਸ਼ਨਰ ਸਾਹਿਬ ਤੋਂ ਬਾਅਦ ਤੁਸੀਂ ਹੋ, ਜਿਹਨੂੰ ਅਸੀਂ ਆਪਣੀ ਸਾਰੀ
ਕੋਈ ਗੱਲ ਨਹੀਂ। ਨਹੀਂ, ਸਾਹਿਬ ਬੈਠੇ ਨਾਲ, ਜੇਸੀ ਸਾਹਿਬ ਦੇ ਨਾਲ ਬੈਠੇ।
ਜੇਸੀ ਸਾਹਿਬ ਨਾਲ ਕੱਲ ਮੇਰੀ ਗੱਲ ਹੋਈ ਹੈ ਜੀ। ਜੇਸੀ ਸਾਹਿਬ ਨਾਲ ਸਾਰੀ, ਤੁਸੀਂ ਮੈਨੂੰ ਕੱਲ ਕਿਹਾ ਸੀ ਕਿ ਉਹਨੂੰ ਸਮਝਾਉਂਦੇ, ਮੈਂ ਤੁਹਾਨੂੰ ਕਿਹਾ ਜੇਸੀ ਸਾਹਿਬ ਸਮਝਾਉਣ ਵਾਲੀ ਗੱਲ ਰਹੀ ਨਹੀਂ, ਕਿਉਂਕਿ ਉਹਨੇ ਮੈਨੂੰ ਮੋਢਿਓਂ ਫੜ ਕੇ, ਜੇ ਅਸੀਂ ਕੁਝ ਕਰਦੇ ਫਿਰ ਗੱਲ ਆ ਜਾਣੀ ਸੀ ਕੌਂਸਲਰ ਬਦਤਮੀਜ਼ ਨੇ, ਫਿਰ ਗੱਲ ਸਾਰੀ ਕੌਂਸਲਰ ਤੇ ਜੀ। ਫਿਰ ਉਹਨੇ, ਮੈਂ ਤੁਹਾਨੂੰ ਇੱਕ ਗੱਲ ਜੇਸੀ ਤੁਹਾਨੂੰ ਨਹੀਂ ਦੱਸੀ, ਜੇਸੀ ਸਾਹਿਬ ਨੂੰ ਦੱਸੀ ਸੀ। ਉਹਨੇ ਬੂਹਾ ਉਹਨੇ ਬੰਦ ਕਰ ਲਿਆ ਜੀ, ਮੈਂ ਉਹਦਾ ਬੂਹਾ ਖੋਲ੍ਹਿਆ ਜੀ। ਜਦੋਂ ਬੂਹਾ ਖੋਲ੍ਹਿਆ, ਅੱਗੋਂ ਕਹਿੰਦਾ ਤੂੰ ਮੈਨੂੰ ਨਾ ਆਪਣਾ ਗਾਲਾਂ ਕੱਢੀਆਂ ਨੇ। ਮੈਂ ਕਿਹਾ ਤੁਹਾਡੇ ਕੋਲ ਇਹੋ ਹਥਿਆਰ ਹੈਗਾ। ਮੈਂ ਕਿਹਾ ਬੂਹਾ ਪਤਾ ਕਿਉਂ ਖੋਲ੍ਹਿਆ? ਤੁਸੀਂ 10 ਮਿੰਟਾਂ ਬਾਅਦ ਕਹਿਣੇ ਮੈਨੂੰ ਬੰਦ ਕਰ ਦੇ, ਤੇ ਆਪਣਾ ਚਪੇੜਾਂ ਵੀ ਮਾਰੀਆਂ ਨੇ। ਇਹ ਕੋਈ ਕਹਿਣਾ ਹੀ ਹੈ, ਤੁਹਾਡੇ ਕੋਲ ਕੋਈ ਪੈਂਟ ਡਾਇਲਾਗ ਹੈਗਾ। ਜੇ ਕੋਈ ਹੋਰ ਆਪਣਾ ਕਮਿਊਨਿਟੀ ਦਾ ਹੁੰਦਾ, ਉਹਨੇ ਕੋਈ ਹੋਰ ਗੱਲ ਕਹਿਣੀ ਸੀ।
ਨਹੀਂ, ਗੱਲ ਉਹਨੇ ਕੱਲ ਇਹ ਕਰਨਾ ਸੀ, ਜਿੱਦਾਂ ਚਿਟਕਣੀ ਅੰਦਰੋਂ ਬੰਦ ਕੀਤੀ। ਕੀ ਮਤਲਬ ਹੈ? ਚਿਟਕਣੀ ਤਾਂ ਆਪਾਂ ਬੰਦ ਕਰਨੀ ਉਹਨੂੰ ਕੁੱਟਣ ਲਈ। ਕਿ ਉਹਨੇ ਸਾਨੂੰ ਚਿਟਕਣੀ
ਮਸਲਾ ਸਾਰਾ ਲਾਈਟਾਂ ਦਾ। ਲਾਈਟਾਂ ਵੀ ਬੰਦ ਹੋਈਆਂ ਹੁਣ, ਦੀਵਾਲੀ ਤੋਂ ਪਹਿਲਾਂ ਦੀ ਬੰਦ ਪਈਆਂ ਨੇ। ਪੁਤਲੀਘਰ ਚੌਕ ਤੋਂ ਲੈ ਕੇ ਖੱਬਾ ਹੱਥ ਪੰਜੀ ਲਾਈਟਾਂ ਗਿਣ ਕੇ ਅੱਜ ਵੀ ਗਿਣ ਲਓ ਕਿ ਬੰਦ ਪਈਆਂ ਨੇ। ਟੈਲੀਫੋਨ ਚੁੱਕਦੇ ਪਹਿਲੇ ਜੇਈ ਸਾਹਿਬ ਜੀ ਜਿਹੜਾ ਨੰਬਰ, ਪਹਿਲੇ ਜੇਈ ਸਾਹਿਬ ਜੀ।
ਸਰ, ਉਹਦੇ 'ਚ ਗੱਲ ਹੈ ਕਿ ਮੈਂ ਇਹਨਾਂ ਨੂੰ ਪਰਸੋਂ ਫੋਨ ਕੀਤਾ, ਮੈਂ ਟੈਲੀਫੋਨਿਕ ਗੱਲ ਆਲਰੇਡੀ ਦੱਸ ਚੁੱਕਿਆ, ਫਿਰ ਵੀ ਚਲੋ ਸਾਰੇ ਸੱਜਣ ਬੈਠੇ, ਗੱਲ ਫੇਰ ਕਰਦਾ। ਬਾਕੀ ਮੈਨੂੰ ਨਹੀਂ ਪਤਾ ਚੇਂਜ ਹੋ ਚੁੱਕਿਆ, ਮੇਰੇ ਮਾਈਂਡ 'ਚ ਐਸਪੀ ਸਿੰਘ ਵਾਲਾ ਹੀ ਸੀ। ਮੈਂ, ਹਾਂ, ਤੁਸੀਂ ਵੀ ਗੱਲ ਐਸਪੀ ਸਿੰਘ ਵਾਲਾ ਕਿਹਾ ਜੀ, ਐਸਪੀ ਸਿੰਘ ਵਾਲਾ ਨੌਲੇਜ ਨਹੀਂ, ਸਾਡੀ ਨੌਲੇਜ ਵੀ ਨਹੀਂ ਹੈ।
ਨਹੀਂ, ਨਹੀਂ, ਮੇਰੀ ਨੌਲੇਜ ਸੀਗਾ, ਮੈਨੂੰ ਲੱਗਾ ਸ਼ਾਇਦ ਤੁਸੀਂ ਸਾਈਨ ਤਾਂ ਮੈਂ ਕੀਤੇ ਆ।
ਠੀਕ ਹੈ। ਅੱਛਾ, ਮੈਂ ਐਸਪੀ ਸਿੰਘ ਹੋਰਾਂ ਨੂੰ ਫੋਨ ਕੀਤਾ ਜੀ, ਉਹ ਕਹਿੰਦੇ ਜੀ ਮੈਂ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਪੰਜ ਕਾਲਸ ਕੀਤੀਆਂ, ਇਹਨਾਂ ਨੇ ਉਹ ਕਾਲ ਨਹੀਂ ਚੁੱਕੀ।
ਤੁਸੀਂ ਦੱਸਿਆ ਸੀ।
ਜੀ, ਐਂਡ ਉਹਨਾਂ ਨੇ ਲਾਸਟ ਕਾਲ ਚੁੱਕੀ ਜੀ, ਕਹਿੰਦੇ ਜੋ ਕਹਿਣਾ 2 ਮਿੰਟ ਚ ਕਹੋ, ਮੇਰੇ ਕੋਲ ਟਾਈਮ ਹੈ ਨਹੀਂ ਜੀ। ਇਦਾਂ ਸਰ ਤੁਸੀਂ ਤਾਂ ਸਾਨੂੰ ਕਦੀ ਕਿਹਾ, ਮੈਂ ਹਜ਼ਾਰਾਂ ਵਾਰੀ ਤੁਹਾਨੂੰ ਮੈਸੇਜ ਪਾ ਕੇ ਤੁਹਾਡੇ ਕੋਲ ਕੰਮ ਲਿਆ, ਇਦਾਂ ਤੇ ਤੁਹਾਂ ਨਹੀਂ ਕਦੀ ਕਿਹਾ, ਇਦਾਂ ਕਿਸੇ ਸਾਹਿਬ ਨੇ ਕਦੀ ਨਹੀਂ ਕਿਹਾ। ਇਹ ਤਾਂ ਮੈਂ ਕਹਾਂਗਾ ਕਿ ਇਹਨਾਂ ਨੂੰ ਕਮਿਸ਼ਨਰ ਸਾਹਿਬ ਦੀ ਕੁਰਸੀ ਤੇ ਬਹਾ ਦਿਓ, ਤੇ ਉਹ ਕਿਉਂਕਿ ਇਹ ਉਸ ਤੋਂ ਤਾਂ ਦੀ ਗੱਲ ਹੈ। ਔਰ ਇਹਨਾਂ ਦਾ ਖਾਲੀ ਇਹ ਨਹੀਂ ਕਿ ਸਾਡੇ ਨਾਲ, ਤੁਸੀਂ ਆਪਣੇ ਇੰਟਰਨਲ ਤੁਸੀਂ ਵੈਰੀਫਿਕੇਸ਼ਨ ਕਰ ਲਓ, ਤੁਹਾਡੇ ਸਟਾਫ ਮੈਂਬਰਸ ਨਾਲ ਵੀ ਇਹਨਾਂ ਦਾ ਇਹੋ ਜਿਹਾ ਨਹੀਂ ਹੈਗਾ। ਅਸੀਂ ਹੋਵਾਂਗੇ ਗਲਤ, ਠੀਕ ਹੈ, ਹਮੇਸ਼ਾ ਪੋਲੀਟੀਸ਼ੀਅਨ ਨੂੰ ਗਲਤ ਹੀ ਗਿਣਿਆ ਜਾਂਦਾ। ਤੁਸੀਂ ਇੰਟਰਨਲ ਇੱਕ ਆਪਣੀ ਇਨਕੁਆਇਰੀ ਕਰ ਲਓ, ਕਿਉਂਕਿ ਸਾਰੇ ਆਪਣੇ ਸੱਜਣ ਹੀ 35 ਸਾਲਾਂ ਤੋਂ ਹੈ, ਸਾਹਮਣਾ ਬੜਾ ਪਿਆਰ ਹੈ। ਇੱਥੇ ਸਭ ਹਰ ਅਫਸਰ ਆ ਕੇ ਦੱਸ ਜਾਂਦਾ ਕਿ ਭਾਜੀ ਇੱਦਾਂ ਬੋਲਦਾ ਜੇ, ਇਹਦਾ ਇਹ ਲਹਿਜਾ। ਹੁਣੇ ਮੈਨੂੰ 20 ਅਫਸਰ ਕਹਿ ਕੇ ਗਏ ਆ, ਭਾਜੀ ਸਾਡੇ ਨਾਲ ਵੀ ਇੱਦਾਂ ਹੀ ਬੋਲਦਾ ਹੈ। ਤੁਸੀਂ ਇੰਟਰਨਲ ਕਰ।
92 ਤੋਂ ਮੈਂ ਟਿਲ ਕਾਉਂਸਲਰ ਹਾਂ ਅੱਜ ਤੱਕ, ਇਹ ਮੇਰਾ ਬੇਟਾ ਹੁਣੇ ਆ, 92 ਤੋਂ ਟਿਲ ਅੱਜ ਤੱਕ ਕਦੀ ਆਪਾਂ ਹਾਊਸ 'ਚ ਕਿਸੇ ਅਫਸਰ ਨੂੰ, ਕੋਈ ਅਫਸਰ ਇਹ ਕਹੇ ਕਿ ਆਪਾਂ ਰਫ ਬੋਲੇ ਆ, ਕਦੀ ਕਿਸੇ ਨਾਲ ਰਫ ਬੋਲੇ? ਜੀ ਕਹਿੰਦੇ ਆ ਤੇ ਜੀ ਕਹਾਉਂਦੇ ਆ। ਕੱਲ੍ਹ ਇਹਨੇ ਜੋ ਕੀਤਾ, ਆਪਾਂ ਇਹਦਾ ਰੋਜ਼ ਘਿਰਾਓ ਕਰਾਂਗੇ ਜਿੰਨਾ ਚਿਰ ਇਹਨੂੰ ਉਸ ਸੀਟ ਤੋਂ ਨਾ ਚੁੱਕਿਆ ਗਿਆ। ਤੇ ਆਪਾਂ ਸੋਮਵਾਰ ਵੀ ਕਰਾਂਗੇ ਤੇ ਮੰਗਲਵਾਰ ਵੀ ਕਰਾਂਗੇ, ਬੁੱਧਵਾਰ ਵੀ ਕਰਾਂਗੇ, ਰੋਜ਼ ਕਰਾਂਗੇ। ਇਸ ਕਰਕੇ ਸਾਡੀ ਰਿਕੁਐਸਟ ਕਮਿਸ਼ਨਰ ਸਾਹਿਬ ਤੱਕ ਪਹੁੰਚਾਓ ਜੀ।
ਠੀਕ ਹੈ। ਮੈਂ ਨਾ ਕੱਲ੍ਹ ਵੀ ਭਾਈ ਦਾ ਫੋਨ ਆਇਆ ਸੀ ਨਾ, ਮੈਂ ਕੱਲ੍ਹ ਇਹੀ ਬੇਨਤੀ ਕੀਤੀ ਸੀ ਕਿ ਤੁਸੀਂ ਭਾਈ
ਬ੍ਰਦਰ, ਇੱਕ ਰਿਕੁਐਸਟ ਹੈ, ਵੀਡੀਓ ਨਾ ਬਣਾਓ। ਹੈਂ, ਮੈਂ ਕਿਹਾ ਵੀਡੀਓ
ਇਹ ਲਾਈਵ ਹੈਗੀ ਹੈ ਜੀ। ਚਲੋ, ਲਾਈਵ ਹੈਗੀ ਹੈ ਜੀ, ਸਾਰਾ ਅੰਮ੍ਰਿਤਸਰ ਸ਼ਹਿਰ ਹੀ ਵੇਖ ਰਿਹਾ ਜੀ।
ਕੋਈ ਗੱਲ ਨੀ। ਭਾਜੀ, ਮੈਂ ਤੁਹਾਨੂੰ ਪਹਿਲੀ ਗੱਲ ਤਾਂ ਜੇ ਹੋਇਆ, ਬੜੀ ਮਾੜੀ ਗੱਲ ਹੈ। ਦੇਖੋ, ਤੁਸੀਂ ਚੁਣੇ ਹੋਏ ਨੁਮਾਇੰਦੇ ਹੋ ਤੇ ਚੁਣੇ ਹੋਏ ਨੁਮਾਇੰਦਿਆਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਸਾਰੇ, ਭਾਵੇਂ ਕੋਈ ਵੀ। ਸਾਡੇ ਲਈ ਦੇਖੋ, ਕੋਈ ਕਿਹੜੀ ਪਾਰਟੀ ਨਾਲ ਕੋਈ ਮਤਲਬ ਨਹੀਂ ਹੁੰਦਾ। ਸਾਨੂੰ ਤਾਂ ਹੁੰਦਾ ਜਿਹੜਾ ਇਲੈਕਟਡ ਰਿਪਰੈਜ਼ੈਂਟੇਟਿਵ ਆ, ਉਹ ਸਾਡੇ ਲਈ ਬਹੁਤ ਸੁਪਰੀਮ ਹੈ। ਕਿਉਂਕਿ ਦੇਖੋ, ਸਾਨੂੰ ਵੀ ਪਤਾ ਕਿ ਲੋਕਾਂ ਨੇ ਜਿਹੜਾ ਜਿਸ ਬੰਦੇ ਨੂੰ ਚੁਣਿਆ ਹੁੰਦਾ ਨਾ, ਉਹਦੇ ਕੋਲ ਹੀ ਜਾਣਾ। ਮਤਲਬ ਤੁਸੀਂ ਵੀ ਸਾਡਾ ਐਕਸਟੈਂਡਡ ਸਾਡੇ ਟੀਮ ਦਾ ਮੈਂਬਰ ਹੋ, ਤੇ ਸਾਡੀ ਵੀ ਕਈ ਵਾਰੀ ਕੁਤਾਹੀ ਕਰਦੇ ਸਾਡੇ ਥੱਲੇ ਵਾਲੇ ਮੁਲਾਜ਼ਮ।
ਬਿਲਕੁਲ ਠੀਕ ਹੈ ਜੀ, ਸਿਆਣੀ ਗੱਲ ਹੈ, ਸਿਆਣੀ ਗੱਲ
ਹੈ ਨਾ, ਉਹ ਸਾਡੇ ਤੱਕ ਵੀ ਖਬਰ ਆਉਂਦੀ, ਪਤਾ ਹੀ ਨਹੀਂ ਲੱਗਦਾ ਵੀ ਪ੍ਰੋਬਲਮ ਹੈਗੀ ਕਿ ਨਹੀਂ। ਤੇ ਤੁਹਾਡੇ ਥਰੂ ਸਾਨੂੰ ਵੀ ਪਤਾ ਲੱਗਦਾ ਵੀ ਜਿੱਦਾਂ ਹੁਣ ਲਾਈਟਾਂ ਜਾਂ ਪਾਣੀ ਨਹੀਂ ਆ ਰਿਹਾ ਹੈਗਾ ਨਾ, ਤੁਹਾਡੀ ਅਫੀਸ਼ੀਅਲ ਡਿਊਟੀ ਕਰੋ ਤੁਸੀਂ, ਕਿਉਂਕਿ ਤੁਸੀਂ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਹੋ, ਠੀਕ ਹੈ ਨਾ?
ਇੱਕ ਇਹਨਾਂ ਨੇ ਗੱਲ ਕੀਤੀ 6 ਮਹੀਨੇ ਤੋਂ, ਕੱਲ੍ਹ ਇਹਨਾਂ ਸਰਵੇ ਕਰਾਈ ਹੈ ਫਿਰ 200 ਲਾਈਟ ਦੀ।
200 ਲਾਈਟ ਦੀ ਇਹ ਲਿਆਏ ਆ ਕਿ 200, ਜਿਸ ਕੌਂਸਲਰ ਦੀ 200 ਲਾਈਟ ਇਹਨਾਂ ਨੇ ਕਰਾਈ ਹੈ, ਜੇ ਮੈਂ ਗਿਣਾਵਾਂ 250 ਤੋਂ ਉੱਤੇ ਗਿਣਾਵਾਂਗਾ। 200 ਲਾਈਟ ਕੱਲ੍ਹ ਇਹਨਾਂ ਨੇ ਆਪਣਾ ਪੈਟਰੋਲਰ ਭੇਜ ਕੇ ਤੇ ਉਹਦੀ ਰਿਪੋਰਟ ਆਈ ਹੈ ਕਿ ਜਿਸ ਕੰਸਟੀਚੁਐਂਸੀ ਦੀ 6 ਮਹੀਨੇ ਤੋਂ 200, ਆਜ਼ਾਦ ਮੈਂ ਜਿੱਤਣਾ, ਸੱਤ ਟਰਮਾਂ ਮੈਂ ਜਿੱਤ ਗਿਆ। ਜੇ ਮੇਰੀ 200 ਲਾਈਟ ਬੰਦ ਹੋਏਗੀ, ਅਗਲੀ ਵਾਰੀ ਮੈਂ ਆਵਾਂਗਾ ਕੌਂਸਲਰ?
ਨਹੀਂ, ਗੱਲ ਪਤਾ ਕੀ, ਇਹ ਤਾਂ ਤੁਸੀਂ ਤਾਂ ਬਾਅਦ ਚ ਆਉਂਦੇ ਹੋ, ਪਹਿਲਾਂ ਤਾਂ ਪਬਲਿਕ ਹੈ ਯਾਰ।
ਪਬਲਿਕ ਖਰਾਬ ਹੋ ਗਈ।
200 ਲਾਈਟ ਆ।
ਆਹ ਵੇਖੋ ਜਿਹੜੇ ਕਹਿ ਰਹੇ ਆ।
ਕ੍ਰਾਈਮ ਹੁੰਦੇ ਆ ਅੱਜ ਕੱਲ੍ਹ। ਹਾਂਜੀ।
ਇੱਕ ਉੱਥੇ ਬਕਸਾ ਲੱਗਾ ਹੈ, 5 ਸਾਲ ਤੋਂ ਮੈਂ ਲਾਈਟ ਬੰਦ ਕਰਦਾ ਪਿਆ ਤੇ ਜਗਮਗਾ ਪਿਆ। ਮੈਨੂੰ ਟੈਲੀਫੋਨ ਆ ਜਾਂਦਾ ਪਰਮਜੀਤ ਦਾ, ਪਰਮਜੀਤ ਸਭ ਤੋਂ ਵਧੀਆ ਬੰਦਾ ਇੱਥੇ ਸੁਪਰਵਾਈਜ਼ਰ। ਉਹ ਟੈਲੀਫੋਨ ਕਰ ਦਿੰਦਾ, ਭਾਈ ਤੁਸੀਂ ਹੋਰ ਤੇ ਕੋਈ ਹੈ ਨਹੀਂ, ਲਾਈਟ ਬੰਦ ਕਰ ਦਿਓ। ਤੇ ਮੈਂ ਲਾਈਟ ਵੈਸੇ ਨਹੀਂ ਘਰ ਦੀ ਨਹੀਂ ਜਗਦੀ ਦੇਖਦੀ ਆ ਫਾਲਤੂ, ਇਹ ਵੀ ਜਗਦੀ ਦੇਖਦੀ ਜਾਂਦੀ ਆ ਕਿ ਪੈਸੇ ਸਾਡੇ ਲੱਗੇ। 98759 75152 ਨੰਬਰ ਹੈ ਤੁਹਾਡੇ ਜੇਈ ਦਾ। ਇਹਨੂੰ ਮੈਂ ਟੈਲੀਫੋਨ ਕੀਤਾ, ਮੈਨੂੰ ਕਹਿੰਦਾ ਭਾਈ ਸਾਹਿਬ ਤੁਸੀਂ ਠੇਕਾ ਲਿਆ ਅੰਮ੍ਰਿਤਸਰ ਦਾ? ਤੇ ਅੱਜ ਤੱਕ ਮੇਰਾ ਹੁਣ ਟੈਲੀਫੋਨ ਇਹਨੇ ਬੰਦ ਕੀਤਾ 5-6 ਮਹੀਨੇ।
ਚਲੋ
ਚਲੋ, ਹੁਣ ਉਹਦੇ ਇਹ ਹੈ ਜੀ, ਜਦੋਂ ਕੱਲ੍ਹ ਅਸੀਂ ਵੀਡੀਓ ਪੋਸਟ ਕੀਤੀ ਆ ਜੀ, ਤੁਹਾਡੇ ਤੇ ਵੀ ਆਈ, ਜੇਸੀ ਸਾਹਿਬ ਨੇ ਵੀਡੀਓ ਪਾਈ ਹੈਗੀ, ਸ਼ਾਇਦ ਦੇਖੀ ਹੋਊਗੀ ਜੇਸੀ ਸਾਹਿਬ ਨੇ। ਆਨਨ ਫਾਨਨ ਚ ਇਹਨਾਂ ਨੇ ਕੱਲ੍ਹ ਸ਼ਾਮੀਂ ਟੀਮਾਂ ਭੇਜੀਆਂ, ਸਰਵੇ ਕਰਵਾਇਆ, ਐਜ਼ ਪਰ ਜਸਪਾਲ ਪਟਰੋਲਰ ਦੇ ਹੈਂਡ ਦੀ ਰਿਟਨ ਜਿਹੜੀ ਹੈਗੀ ਹੈ, 150 ਲਾਈਟ ਉਹਨੇ ਲਿਖੀ ਹੈ ਰਾਤ। ਹਾਂਜੀ, 1 ਘੰਟੇ ਚ ਉਹਨੇ 150 ਲਾਈਟ।
ਜੇ ਦੂਜੇ ਇਲਾਕੇ ਚੱਲ ਜਾਂਦੇ ਤੇ 250 ਹੋ ਜਾਣੇ।
1 ਘੰਟੇ ਚ ਉਹਨੇ 150 ਲਾਈਟ ਨੋਟ ਕਰ ਲਈ।
ਆਪਾਂ ਫਿਲਹਾਲ ਮੁੱਦੇ ਤੇ ਆਉਂਦੇ ਹਾਂ, ਮੈਂ ਭਾਈ ਤੁਹਾਨੂੰ ਕੱਲ੍ਹ ਵੀ ਬੇਨਤੀ ਕੀਤੀ, ਤੁਸੀਂ ਮੈਨੂੰ ਰਿਟਨ ਕੰਪਲੇਂਟ ਦਿਓ।
ਜੀ।
ਤੁਸੀਂ ਆਪ ਹੀ ਕਿਹਾ ਹੈਗਾ ਕਿ ਮੈਂ ਫਿਰ ਜੇਸੀ ਸਾਹਿਬ ਨੂੰ ਬੇਨਤੀ ਕਰ ਲਾਂਗਾ, ਇਹ ਜਿਹੜਾ ਹੈਗਾ ਇਨਕੁਆਇਰੀ ਕਰ
ਉਹ ਯਾਰ, ਉਹ ਨਾ ਮੁੰਡੇ ਕੋਲ ਨਾ ਲੈਟਰ ਲਿਖੀ ਰੱਖ।
ਕਮਿਸ਼ਨਰ ਸਾਹਿਬ ਵੀ ਆ ਹੀ ਰਹੇ ਨੇ ਬਸ, ਕਿਉਂਕਿ ਚੰਡੀਗੜ੍ਹ ਮੀਟਿੰਗ।
ਲੈਟਰ ਲਿਆਈ ਬਾਹਰੋਂ।
ਠੀਕ ਹੈ ਨਾ, ਤੁਸੀਂ ਮੈਨੂੰ ਦਿਓ ਤੇ ਮੈਂ ਰਿਕੁਐਸਟ ਕਰ ਲਾਂਗਾ, ਮੈਂ ਇਨਕੁਆਇਰੀ ਕਰਕੇ।
ਲੈਟਰ ਤੁਹਾਨੂੰ
ਇਹ ਕਿਸੇ ਇੱਕ ਕੌਂਸਲਰ ਨਾਲ ਨਹੀਂ ਸਮੱਸਿਆ, ਇਹ ਸਾਰੇ ਕੌਂਸਲਰ ਨਾਲ। ਵਾਰਡ ਨੰਬਰ 79 ਮੈਂ ਦੱਸ ਦਿੰਦਾ, ਜ਼ੋਨ ਨੰਬਰ 8 'ਚ ਸੁਰਿੰਦਰ ਬੇਦੀ, ਸੁਨੀਲ ਬੇਦੀ ਜੇਈ ਗਏ ਆ। ਉਹ ਕੌਂਸਲਰ ਨੂੰ ਭਲਾ ਕੀ ਕਹਿੰਦੇ ਆ? ਕਹਿੰਦੇ ਪਹਿਲੇ ਮੈਨੂੰ ਤੁਸੀਂ ਇਹ ਦੱਸੋ ਕਿ ਕੌਂਸਲਰ ਦੇ ਕੰਮ ਕੀ ਹੁੰਦੇ ਨੇ, ਨੁਮਾਇੰਦਗੀ ਕਰਦੇ ਆ ਵਾ। ਉਹ ਹੁਣ ਇੱਕ ਜੇਈ ਨੂੰ ਪੁੱਛੇਗਾ, ਤੁਸੀਂ ਦੱਸੋ ਜੇਈ ਕੰਮ ਕੀ ਹੁੰਦੇ ਕੌਂਸਲਰ ਦੇ? ਇਹ ਹਾਲਾਤ ਬਣ ਗਏ ਨੇ। ਆਹ ਤੁਹਾਨੂੰ ਮੈਂ ਵੀਡੀਓ ਵਿਖਾਣਾ, 15 ਦਿਨ ਤੋਂ ਪਾਣੀ ਖਲੋਤਾ ਆ, ਕੋਈ ਅਧਿਕਾਰੀ ਨਹੀਂ ਜਾ ਰਿਹਾ। ਮੈਂ ਮੈਡਮ ਪ੍ਰਿਯੰਕਾ ਸ਼ਰਮਾ ਜੀ ਨੂੰ ਵੀ ਕੰਪਲੇਨ ਪਾਈ ਆ।
ਬੇਟਾ, ਤੁਸੀਂ ਮੈਨੂੰ ਲਿਖ ਕੇ ਦੇ ਦਿਓ।
ਹਾਂਜੀ।
ਬੇਵਕੂਫੀ ਵੇਖੋ, ਇਹ ਕਹਿੰਦਾ ਕਿ ਮੈਂ ਮਹੀਨਾ ਭਰਦਾ ਵਾਂ।
ਉਹਦਾ ਲੱਗੇ
ਆਹੋ।
ਵੀ ਜਿਹੜਾ ਮਰਜ਼ੀ ਮੰਤਰੀ ਆ ਕੇ ਜਿਹਨੂੰ ਮਰਜ਼ੀ।
ਆਹੋ। ਜੇਈ ਦੀ, ਉਹ ਸੁਨੀਲ ਬੇਦੀ ਜੇਈ, ਕਿਸੇ ਨੂੰ ਪੁੱਛ ਲਿਓ। ਪਹਿਲੀ ਗੱਲ ਤਾਂ ਫੋਨ ਨਹੀਂ ਚੁੱਕਦਾ। ਮੈਂ ਉੱਥੇ ਵੀ ਗਿਆ।
ਕੋਈ ਗੱਲ ਨਹੀਂ, ਮੈਂ ਦੇ ਦਾਂਗਾ, ਤੁਸੀਂ ਦੇ ਦਿਓ ਭਾਜੀ, ਮੈਨੂੰ ਦਿਓ।
ਉਹ ਲੈਟਰ।